ਉਚਾਰਨ ਕੀਤੀ ਬਾਣੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਬੇਅੰਤ ਪ੍ਰਮਾਣ ਇਸ ਗੱਲ ਤੇ ਦਿੰਦੇ ਆ ਕਿ ਤੇਰੇ ਜੀਵਨ ਦਾ ਮਨੋਰਥ ਇਹ ਨਹੀਂ ਹੈ ਜੋ ਤੂੰ ਜਿਉ ਰਿਹਾ ਹੈ, ਤੇਰੇ ਜੀਵਨ ਦਾ ਮਨੋਰਥ ਕੁਝ ਹੋਰ ਹੈ। ਨਿਜਵਾਦ ਦੇ ਲਈ, ਪਰਿਵਾਰਵਾਦ ਦੇ ਲਈ ਤੇ ਬੰਦਾ ਜਿਉ ਲਵੇਗਾ। ਨਿੱਜੀ ਜੀਵਨ ਅਸੀਂ ਜਿਹੋ ਜਿਹਾ ਜਿਉਂਦੇ ਹਾਂ ਨਾ, ਉਹ ਅਸੀਂ ਆਪਣੇ ਲਈ ਜਿਉ ਰਹੇ। ਸਾਡਾ ਕਿਹੋ ਜਿਹਾ ਜੀਵਨ ਹੈ, ਅਸੀਂ ਕਿੱਦਾਂ ਕੀ ਕਰ ਰਹੇ ਹਾਂ ਸਾਰਾ ਦਿਨ, ਜਿੰਨੀ ਬੀਤ ਗਈ ਉਹਦੇ ਵਿੱਚ ਕੀ ਕੀਤਾ, ਜਿਹੜੀ ਬਾਕੀ ਰਹਿ ਗਈ ਉਹਦੇ ਵਿੱਚ ਕੀ ਕਰਨਾ ਹੈ, ਇਹ ਸਾਡੀ ਨਿੱਜੀ ਜ਼ਿੰਦਗੀ ਹੈ। ਪਰਿਵਾਰਕ ਜ਼ਿੰਦਗੀ ਕਿਹੋ ਜਿਹੀ ਹੋਵੇ, ਇਹ ਵੀ ਬੰਦਾ ਸੋਚਦਾ ਹੈ। ਸਮਾਜ ਕਿਹੋ ਜਿਹਾ ਹੋਣਾ ਚਾਹੀਦਾ, ਇਹ ਵੀ ਬੰਦਾ ਸੋਚਦਾ ਹੈ। ਪਰ ਇਹ ਗੱਲ ਕੇਵਲ ਸੋਚਣ ਤੱਕ ਹੀ ਹੈ, ਇਹਨੂੰ ਪ੍ਰੈਕਟੀਕਲ ਰੂਪ, ਇੱਕ ਹੈ ਸੋਚਣਾ, ਇੱਕ ਹੈ ਕੁਝ ਲਿਖਣਾ, ਇੱਕ ਹੈ ਲਿਖੇ ਹੋਏ ਨੂੰ ਅਮਲੀ ਰੂਪ ਦੇਣਾ, ਜੋ ਸੋਚਿਆ ਉਹਨੂੰ ਅਮਲੀ ਰੂਪ ਦੇਣਾ। ਜੇ ਦੁਨੀਆ ਦੇ ਅੰਦਰ, ਸੰਸਾਰ ਦੇ ਅੰਦਰ ਜਿਹੜੇ ਚਿੱਤਰਕਾਰ ਨੇ ਨਾ, ਜੇ ਆਪਣੀ ਸੋਚ ਵਿੱਚ ਚਿੱਤਰ ਤਿਆਰ ਕਰਕੇ ਆਪਣੀ ਸੋਚ ਵਿੱਚ ਇੱਕ ਸਟੈਚੂ ਬਣਾ ਕੇ ਬੈਠੇ ਰਹਿਣ, ਉਹ ਕਹਿੰਦੇ ਨਹੀਂ ਸੋਚ ਵਿੱਚ ਆਇਆ ਹੈ, ਉਹ ਕਲਮ ਪਕੜਦੇ ਆ ਤੇ ਕਾਗਜ਼ ਦੀ ਹਿੱਕ ਤੇ ਉਹ ਤਿਆਰ ਕਰ ਦਿੰਦੇ। ਇੱਕ ਕਾਗਜ਼ ਦੇ ਉੱਪਰ ਤਸਵੀਰ ਤਿਆਰ ਕਰ ਦਿੰਦੇ ਨੇ, ਜਿਹੜੀ ਤਸਵੀਰ ਉਹਨਾਂ ਦੀ ਸੁਰਤ ਵਿੱਚ, ਜਿਹੜੀ ਤਸਵੀਰ ਉਹਨਾਂ ਦੀ ਸੋਚ ਵਿੱਚ ਬਣ ਰਹੀ ਸੀ, ਉਹਨਾਂ ਨੇ ਪ੍ਰੈਕਟੀਕਲ ਉਹਨੂੰ ਚਿੱਤਰ ਬਣਾ ਕੇ ਸਾਹਮਣੇ ਦੁਨੀਆ ਦੇ ਵਿਖਾ ਦਿੱਤਾ। ਗੁਰਬਾਣੀ ਵਿੱਚ ਵੀ ਇਹਦਾ ਬਹੁਤ ਵਾਰ ਜ਼ਿਕਰ ਆਇਆ, ਚਿੱਤਰ ਗੁਪਤ। ਭਾਵੇਂ ਕਿ ਅਸੀਂ ਉਹਨੂੰ ਮਿਥਿਹਾਸ ਦੇ ਨਾਲ ਜੋੜ ਕੇ ਵੇਖਦੇ ਹਾਂ ਚਿੱਤਰ ਗੁਪਤ, ਪਰ ਗੁਰਬਾਣੀ ਵਿੱਚ ਇਹਦਾ ਜਦੋਂ ਜ਼ਿਕਰ ਆਉਂਦਾ ਨਾ, ਜੋ ਅਸੀਂ ਗੁਪਤ ਸੋਚਿਆ, ਜਦੋਂ ਅਸੀਂ ਉਹਨੂੰ ਪ੍ਰੈਕਟੀਕਲ ਰੂਪ ਦਿੰਦੇ, ਫਿਰ ਉਹ ਚਿੱਤਰ ਬਣ ਜਾਂਦਾ, ਸਾਹਮਣੇ ਆ ਜਾਂਦਾ। ਮਹਾਰਾਜ ਕਹਿੰਦੇ ਪਰਿਵਾਰ ਦੇ ਲਈ ਵੀ ਸੋਚਦਾ ਹੈ, ਸਮਾਜ ਸੰਸਾਰ ਦੇ ਲਈ ਵੀ ਸੋਚਦਾ ਵੀ ਸਮਾਜ ਲਈ ਇਦਾਂ ਸੋਚਦਾ ਵੀ ਚੰਗਾ ਹੋਣਾ ਚਾਹੀਦਾ ਹੈ, ਪਰਿਵਾਰ ਦੇ ਲਈ ਇਦਾਂ ਸੋਚਦਾ ਹੈ, ਮੇਰਾ ਪਰਿਵਾਰ ਸਾਰਿਆਂ ਨਾਲੋਂ ਵਧੀਆ, ਚੰਗਾ ਖਾਣ ਪੀਣ, ਚੰਗਾ ਪਹਿਨਣ, ਚੰਗੀ ਰਿਹਾਇਸ਼, ਸਵਾਰੀਆਂ ਕਰਨ ਦੇ ਲਈ ਚੰਗੀਆਂ ਗੱਡੀਆਂ, ਵਰਤਮਾਨ ਦੇ ਵਿੱਚ ਜੋ ਕੁਝ ਹੈ ਸੋਚਦਾ ਹੈ ਬੰਦਾ। ਇਹ ਪਰਿਵਾਰ ਦੇ ਲਈ ਸੋਚਦਾ ਹੈ, ਆਪਣੀਆਂ ਸੁੱਖ ਸਹੂਲਤਾਂ ਦੇ ਲਈ ਬੰਦਾ ਸੋਚਦਾ ਹੈ। ਇਹ ਸਾਰਾ ਕੁਝ ਸੋਚਣ ਤੋਂ ਬਾਅਦ ਬੰਦਾ ਇਹਨੂੰ ਕੋਸ਼ਿਸ਼ ਕਰਦਾ ਹੈ ਪ੍ਰੈਕਟੀਕਲ ਰੂਪ ਦੇਣ ਦੀ। ਕਦੇ ਧਿਆਨ ਨਾਲ ਸੋਚੋ, ਪਰਿਵਾਰ ਦੇ ਲਈ ਜੋ ਸੋਚਿਆ ਉਹ ਵੀ ਹੋ ਗਿਆ, ਨਿੱਜ ਦੇ ਲਈ ਸੋਚਿਆ ਉਹ ਵੀ ਹੋ ਗਿਆ, ਪਰ ਸਮਾਜ ਤੇ ਦੁਨੀਆ ਦੇ ਲਈ ਜੋ ਸੋਚਿਆ ਨਾ, ਉਹਦੇ ਲਈ ਫਿਰ ਕਹਿ ਦਿੰਦਾ, ਇਹ ਉਹ ਵੀ ਕਹਿ ਦਿੰਦਾ, ਅਸੀਂ ਇਕੱਲੇ ਕੀ ਕਰ ਸਕਦੇ ਹਾਂ, ਸਾਡੇ ਕੀਤਿਆਂ ਕੁਝ ਹੁੰਦਾ ਹੋਵੇ ਤੇ ਅਸੀਂ ਕਰੀਏ। ਬੰਦੇ ਦੀ ਇਹ ਸੋਚਣੀ। ਦੁਨੀਆ ਵਿੱਚ ਜਿਵੇਂ ਇੱਕ ਪਰਿਵਾਰ ਦੇ ਵਿੱਚ ਅਸੀਂ ਘਰ ਦੇ ਵਿੱਚ ਰਹਿੰਦੇ ਹਾਂ, 5, 4, 10 ਪਰਿਵਾਰ ਦੇ ਮੈਂਬਰ, ਤੇ ਹਰ ਇੱਕ ਪਰਿਵਾਰ ਦਾ ਮੈਂਬਰ ਜ਼ਿੰਮੇਵਾਰ ਹੈ ਉਸ ਘਰ ਦੀ ਸਫਾਈ, ਉਸ ਘਰ ਦੀ ਟੁੱਟ ਭੱਜ ਤੋਂ ਕਿਵੇਂ ਉਹਨੂੰ ਬਚਾਇਆ ਜਾ ਸਕਦਾ ਹੈ, ਉਹਦੀ ਸੰਭਾਲ ਕਿਵੇਂ ਕਰਨੀ, ਪਰਿਵਾਰ ਦਾ ਹਰ ਮੈਂਬਰ ਜ਼ਿੰਮੇਵਾਰ ਹੈ। ਕੋਈ ਬਰਤਨ ਕੱਚ ਦਾ ਟੁੱਟ ਜਾਵੇ, ਕੋਈ ਸ਼ੀਸ਼ਾ ਟੁੱਟ ਜਾਵੇ, ਕੋਈ ਕੱਪੜੇ ਉਥਲ-ਪੁਥਲ ਪਏ ਹੋਣ, ਕੋਈ ਸਾਫ਼ ਸਫਾਈ ਨਾ ਹੋਈ ਹੋਵੇ, ਇੱਥੋਂ ਤੱਕ ਬੱਚਿਆਂ ਤੱਕ ਵੀ ਪੁੱਛਿਆ ਜਾਂਦਾ ਵੀ ਇਹ ਖਿਲਾਰਾ ਕਿਹਨੇ ਪਾਇਆ। ਜੇ ਬੱਚਿਆਂ ਨੇ ਪਾਇਆ, ਇਹਨੂੰ ਸਾਫ਼ ਕਰੋ, ਇਹਨੂੰ ਠੀਕ ਕਰੋ, ਇਹਨੂੰ ਤਰਤੀਬ ਦਿਓ। ਇਸ ਤਰ੍ਹਾਂ ਪਰਿਵਾਰ ਦਾ ਹਰ ਇੱਕ ਮੈਂਬਰ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਜ਼ਿੰਮੇਵਾਰ ਹੈ ਘਰ ਦੀ ਸੰਭਾਲ ਦੇ ਲਈ। ਇਉਂ ਦੁਨੀਆ ਵੀ ਇੱਕ ਘਰ ਹੈ, ਇਹ ਸਾਰਾ ਸੰਸਾਰ ਵੀ ਇੱਕ ਘਰ ਹੈ। ਇਸ ਦੁਨੀਆ ਵਿੱਚ ਰਹਿਣ ਵਾਲਾ ਹਰ ਇੱਕ ਮਨੁੱਖ ਇਹਦੀ ਸਾਂਭ ਸੰਭਾਲ ਦੇ ਲਈ ਜ਼ਿੰਮੇਵਾਰ ਹੈ। ਇਹਨੂੰ ਸੋਹਣਾ ਕਿਵੇਂ ਬਣਾਉਣਾ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚੋਂ ਮੈਂ ਇੱਕ ਪ੍ਰਮਾਣ ਸਾਂਝਾ ਕਰਾਂਗਾ। ਹਰ ਕਾ ਬਾਗਰਾ, ਬਾਗਰਾ ਦਾ ਅਰਥ ਹੈ ਬਾਗ, ਹਰ ਦਾ ਅਰਥ ਹੈ ਪਰਮੇਸ਼ਰ, ਅਕਾਲ ਪੁਰਖ ਵਾਹਿਗੁਰੂ। ਹਰ ਕਾ ਬਾਗਰਾ ਨਾਚੇ ਪਿੰਦੀ ਮੈਂ ਸਾਗਰਾ। ਇਹ ਹਰੀ ਪਰਮੇਸ਼ਰ ਵਾਹਿਗੁਰੂ ਦਾ ਇੱਕ ਬਾਗ ਹੈ ਸੰਸਾਰ। ਹੁਣ ਤੁਸੀਂ ਵੇਖੋ, ਆਪਣੇ ਪਿਤਾ ਪਿਤਾਮਾ ਨੇ ਕੋਈ ਬਾਗ, ਕੋਈ ਬੂਟਾ, ਕੋਈ ਪੇੜ, ਕੋਈ ਪੌਦਾ ਲਾਇਆ ਹੋਵੇ ਤੇ ਉਸ ਪੌਦੇ ਦੀ ਕੋਈ ਟਾਹਣੀ ਜਾਂ ਕੋਈ ਫੁੱਲ ਜਾਂ ਕੋਈ ਪੱਤਾ ਹੀ ਤੋੜਨ ਲੱਗੇ ਤੇ ਅਸੀਂ ਕੋਈ ਉਹਨੂੰ ਮਨ੍ਹਾ ਕਰ ਦਿੰਦੇ ਹਾਂ, ਸਾਡੇ ਬਜ਼ੁਰਗਾਂ ਦੀ ਯਾਦ ਹੈ, ਇਹ ਸਾਡੇ ਬਜ਼ੁਰਗਾਂ ਦੀ ਨਿਸ਼ਾਨੀ ਹੈ। ਤੇ ਜਿਹੜਾ ਸਾਰਾ ਸੰਸਾਰ ਹੈ ਨਾ, ਇਹਦੀ ਲੁੱਟ ਹੋ ਰਹੀ ਹੈ, ਅਕਾਲ ਪੁਰਖ ਵਾਹਿਗੁਰੂ ਦਾ ਬਾਗ ਹੈ। ਇਹ ਬੜੀ ਵੱਡੀ ਸੋਚ ਨਾਲ ਦੇਖਣਾ ਪੈਣਾ ਹੈ ਸਾਧ ਸੰਗਤ, ਛੋਟੀ ਸੋਚ ਨਾਲ ਨਹੀਂ। ਮੈਂ ਪਹਿਲੋਂ ਬੇਨਤੀ ਕੀਤੀ, ਬੰਦਾ ਨਿੱਜਵਾਦ ਨਾਲ ਸੀਮਤ ਹੈ, ਪਰਿਵਾਰ ਨਾਲ ਸੀਮਤ ਹੈ। ਪਰਿਵਾਰ ਕਿਵੇਂ ਬਚਾਉਣਾ ਹੈ, ਆਪਣੇ ਆਪ ਨੂੰ ਕਿਵੇਂ ਬਚਾਉਣਾ ਹੈ, ਬਸ ਇੱਥੋਂ ਤੱਕ ਬੰਦਾ ਇੱਥੋਂ ਤੱਕ ਤਿਆਰੀ ਕਰਦਾ ਹੈ। ਜਦੋਂ ਅਰਦਾਸ ਵਿੱਚ ਇੱਕ ਆਪਾਂ ਬਚਨ ਪੜ੍ਹਦੇ ਹਾਂ, ਅਰਦਾਸ ਦਾ ਇੱਕ ਬੰਦ ਪੜ੍ਹਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ। ਹੇਤ ਦਾ ਅਰਥ ਹੁੰਦਾ ਪਿਆਰ, ਹੇਤ ਦਾ ਅਰਥ ਹੈ ਸਨੇਹ। ਇਹਦਾ ਅਰਥ ਹੈ ਜਿਨ੍ਹਾਂ ਜਿਨ੍ਹਾਂ ਨੇ ਆਪਣੇ ਪਰਿਵਾਰ ਤੋਂ ਉੱਪਰ ਉੱਠ ਕੇ, ਆਪਣੇ ਨਿਜਵਾਦ ਤੋਂ ਉੱਪਰ ਉੱਠ ਕੇ ਕੋਈ ਹੋਰ ਚੀਜ਼ ਵੀ ਚੰਗੀ ਲੱਗੀ ਜਿਹਦੇ ਨਾਲ ਪਿਆਰ ਕੀਤਾ ਉਹਨਾਂ। ਸਾਧ ਸੰਗਤ, ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਿਓ। ਉਹਨਾਂ ਗੁਰੂ ਕੇ ਬਹਾਦਰਾਂ ਨੇ, ਗੁਰੂ ਕੇ ਸੂਰਬੀਰ ਯੋਧਿਆਂ ਨੇ, ਇੱਕ ਮੱਤ ਦੇ ਵਿੱਚ ਹੀ ਨਹੀਂ, ਇੱਕ ਧਰਮ ਦੇ ਵਿੱਚ ਹੀ ਨਹੀਂ, ਬਹੁਤ ਥਾਵਾਂ ਤੇ ਐਸੇ ਬਹਾਦਰ ਪੈਦਾ ਹੋਏ, ਬੜੇ ਬੜੇ ਸੂਰਬੀਰ ਪੈਦਾ ਹੋਏ, ਜਿਨ੍ਹਾਂ ਨੇ ਪਰਿਵਾਰਵਾਦ ਤੋਂ ਉੱਪਰ ਉੱਠ ਕੇ, ਨਿਜਵਾਦ ਤੋਂ ਉੱਪਰ ਉੱਠ ਕੇ, ਉਹਨਾਂ ਨੂੰ ਅਗਲੀ ਹੋਰ ਵੀ ਚੀਜ਼ ਇੱਕ ਚੰਗੀ ਲੱਗੀ, ਉਹਦਾ ਨਾਮ ਹੈ ਧਰਮ। ਉਹਦਾ ਨਾਮ ਹੈ ਧਰਮ। ਧਰਮ ਹੇਤ ਸੀਸ ਦਿੱਤੇ। ਉਹਨਾਂ ਨੇ ਆਪਣੇ ਨਿਜਵਾਦ ਦੀ ਕੋਈ ਪਰਵਾਹ ਨਹੀਂ ਕੀਤੀ, ਆਪਣੇ ਆਪ ਦੀ ਕੋਈ ਪਰਵਾਹ ਨਹੀਂ ਕੀਤੀ। ਉਹਨਾਂ ਨੇ ਇਹ ਨਹੀਂ ਸੋਚਿਆ ਮੇਰਾ ਕੋਈ ਨੁਕਸਾਨ ਹੋਵੇਗਾ, ਮੇਰੇ ਪਰਿਵਾਰ ਦਾ ਕੋਈ ਨੁਕਸਾਨ ਹੋਵੇਗਾ। ਉਹਨਾਂ ਕਿਹਾ ਬਦਲੇ ਦੇ ਵਿੱਚ ਇਹ ਸਾਰਾ ਕੁਝ ਵੀ ਦੇ ਦਿੱਤਾ ਜਾਵੇ ਨਾ ਤੇ ਤਾਂ ਵੀ ਬੜੀ ਮਾਮੂਲੀ ਹੈ, ਇਹ ਗੱਲ ਮਾਮੂਲੀ ਹੈ। ਜੇ ਮੈਂ ਪਰਿਵਾਰ ਵੀ ਬਦਲੇ ਵਿੱਚ ਦੇ ਦੇਵਾਂ, ਆਪਣਾ ਆਪ ਵੀ ਬਦਲੇ ਵਿੱਚ ਦੇ ਦੇਵਾਂ, ਤੇ ਉਹਦੀ ਪ੍ਰਾਪਤੀ ਵਾਸਤੇ ਤਾਂ ਇਹ ਚੀਜ਼ਾਂ ਬੜੀਆਂ ਤੁੱਛ ਨੇ, ਪਰ ਉਹ ਬਹੁਤ ਕੀਮਤੀ ਚੀਜ਼ ਹੈ। ਉਹ ਹੈ ਧਰਮ, ਉਹ ਹੈ ਫਰਜ਼, ਉਹ ਹੈ ਜ਼ਿੰਮੇਵਾਰੀ। ਹਰ ਕਾ ਬਾਗੜਾ ਹਰੀ ਪਰਮੇਸ਼ਰ ਵਾਹਿਗੁਰੂ ਦੇ ਇਸ ਬਾਗ ਨੂੰ ਸੁਹਾਵਣਾ ਬਣਾਉਣ ਦੇ ਲਈ ਇਹ ਮੇਰੀ ਜ਼ਿੰਮੇਵਾਰੀ ਹੈ, ਮੈਂ ਜ਼ਿੰਮੇਵਾਰ ਹਾਂ। ਹਰ ਇੱਕ ਮੈਂਬਰ ਜਦੋਂ ਇਹ ਸੋਚ ਕੇ ਚੱਲੇਗਾ ਨਾ, ਇਹ ਕਹਿਣ ਦੀ ਜ਼ਰੂਰਤ ਨਹੀਂ ਪੈਣੀ ਕਿ ਦੁਨੀਆ ਦੇ ਵਿੱਚ ਪਾਪ ਵੱਧ ਗਿਆ, ਦੁਨੀਆ ਵਿੱਚ ਕਰਪਸ਼ਨ ਹੈ, ਦੁਨੀਆ ਵਿੱਚ ਝੂਠੇ ਲੋਕ ਨੇ, ਦੁਨੀਆ ਵਿੱਚ ਰਿਸ਼ਵਤਖੋਰੀ ਹੈ, ਦੁਨੀਆ ਵਿੱਚ ਠੱਗੀ ਠੋਰੀ ਹੈ। ਇਹ ਸਾਰੀਆਂ ਗੱਲਾਂ ਆਪਣੇ ਆਪ ਖਤਮ ਹੋ ਜਾਣੀਆਂ ਜਦੋਂ ਹਰ ਮਨੁੱਖ ਜ਼ਿੰਮੇਵਾਰੀ ਨਾਲ ਤੁਰ ਪਿਆ। ਮੇਰਾ ਮਨੋਰਥ ਕੁਝ ਹੋਰ ਹੈ, ਮੈਂ ਪਰਿਵਾਰਵਾਦ ਤੇ ਨਿਜਵਾਦ ਤੋਂ ਉੱਪਰ ਉੱਠਣਾ, ਮੇਰਾ ਮਨੋਰਥ ਨਹੀਂ ਹੈ। ਮੇਰਾ ਮਨੋਰਥ ਹੈ ਪ੍ਰਾਣੀ ਤੂੰ ਆਇਆ ਲਾਹਾ ਲੈ। ਹੁਣ।